ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦਾ ਮਤਲਬ ਹੈ, ਸਭ ਤੋਂ ਪਹਿਲਾਂ ਤਾਂ ਮੈਂ
ਹਾਂਜੀ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ, ਇਹਦਾ
ਸਭ ਤੋਂ ਪਹਿਲਾਂ ਤੇ ਮੈਂ ਪ੍ਰੈਸ ਵਾਲੇ ਵੀਰਾਂ ਦਾ ਤੇ ਜਿਹੜੇ ਮੇਰੇ ਸਾਰੇ ਸਾਥੀ ਨੇ, ਸਾਡੇ ਬਲਾਕ ਇੰਚਾਰਜ ਨੇ, ਹੋਰ aam aadmi party ਦੇ ਵਲੰਟੀਅਰ ਹੈ ਤੇ ਹੋਰ ਮੇਰੇ ਦੋਸਤ ਜਿੰਨੇ ਆਏ ਨੇ, ਸਾਰਿਆਂ ਦਾ ਧੰਨਵਾਦੀ ਹਾਂ ਕਿ ਇੱਥੇ ਸਾਰੇ ਪਹੁੰਚੇ ਨੇ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਦਾ ਮੇਨ ਮੰਤਵ ਇਹ ਹੈ ਕਿ ਅਸੀਂ ਇੱਕ ਬਹੁਤ ਵੱਡੇ ਲੈਵਲ ਦਾ ਟੂਰਨਾਮੈਂਟ ਕਰਵਾ ਰਹੇ ਹਾਂ, Sardar Balkar Singh Cheema Memorial All India Basketball Tournament, ਜਿਹੜਾ ਕਿ ਤੀਸਰੇ ਸਾਲ ਅਸੀਂ ਕਰਾ ਰਹੇ ਹਾਂ। ਔਰ ਇਹਦੇ ਵਿੱਚ ਸਾਰੇ ਇੰਡੀਆ ਤੋਂ ਜਿਹੜੀਆਂ ਬੈਸਟ ਟੀਮਾਂ ਨੇ, ਅੱਠ ਮੁੰਡਿਆਂ ਦੀਆਂ ਤੇ ਅੱਠ ਵੂਮਨ ਸੈਕਸ਼ਨ ਦੇ ਵਿੱਚ, ਉਹ ਇੱਥੇ ਪਾਰਟਿਸਿਪੇਟ ਕਰਨਗੀਆਂ। ਔਰ ਇਹ ਬੜੇ ਵਧੀਆ ਮੁਕਾਬਲੇ ਹੁੰਦੇ ਆ। ਪਿਛਲੇ ਜਿਹੜੇ ਦੋ ਟੂਰਨਾਮੈਂਟ ਹੈ, ਉਹਦੇ ਵਿੱਚ ਜਦੋਂ ਅਸੀਂ ਫੀਡਬੈਕ ਲੈਂਦੇ ਆ ਬਾਸਕਟਬਾਲ ਸਰਕਲ ਦੇ ਵਿੱਚ, ਤੇ ਸਾਨੂੰ ਦੱਸਿਆ ਜਾਂਦਾ ਹੈ ਕਿ ਇਸ ਤਰ੍ਹਾਂ ਦਾ ਟੂਰਨਾਮੈਂਟ ਕਦੇ ਨਹੀਂ ਦੇਖਣ ਨੂੰ ਮਿਲਿਆ, ਖੇਡਣ ਨੂੰ ਮਿਲਿਆ। ਔਰ ਇਹਦੀ ਇੱਕ ਵਿਲੱਖਣ ਗੱਲ ਇਹ ਹੈ ਕਿ ਇਹ 60 ਘਰਾਂ ਦੇ ਛੋਟੇ ਜਿਹੇ ਪਿੰਡ ਦੇ ਵਿੱਚ ਉੱਥੇ ਕਰਾ ਰਿਹਾ ਹੈ, ਅਸੀਂ ਕਰਵਾਉਂਦੇ ਹਾਂ। ਸੋ ਇਹ ਇੱਕ ਬਹੁਤ ਵਧੀਆ ਤੇ ਇਹ ਪੋਸੀਬਲ ਹੀ ਇਸ ਕਰਕੇ ਹੈ ਕਿ ਸਾਰੇ ਹਲਕੇ ਦਾ, ਸਾਰੇ ਇਲਾਕੇ ਦਾ ਤੇ ਮੇਰੇ ਪਿੰਡ ਵਾਲਿਆਂ ਦਾ ਸਾਥ ਹੈ ਇਹਦੇ ਵਿੱਚ। ਉਹ ਆਪਣੀ ਟੂਰਨਾਮੈਂਟ ਸਮਝ ਕੇ ਜਿਹੜਾ ਹੈ ਸਾਰਾ ਕੰਮ ਕਰਦੇ ਆ। ਸੋ ਇਹਦਾ ਮਕਸਦ ਇੱਕੋ ਹੀ ਹੈ, ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ, ਆ ਜਿਹੜੀਆਂ ਸਿਆਸਤਾਂ ਵਗੈਰਾ ਨੇ ਇਹ ਚੱਲਦੀਆਂ ਰਹਿਣਗੀਆਂ, ਪਰ ਜਿਸ ਤਰੀਕੇ ਨਾਲ ਸਾਨੂੰ ਸਾਰੇ ਪਰਿਵਾਰ ਨੂੰ ਬਾਸਕਟਬਾਲ ਨੇ ਦਿੱਤਾ ਹੈ, ਅਸੀਂ ਅੱਜ ਵੱਡੇ ਵੱਡੇ ਅਹੁਦਿਆਂ ਤੇ ਸਾਰੇ ਭਰਾ ਪਹੁੰਚੇ ਆ, ਅੱਗੋਂ ਬੱਚੇ ਜਿਹੜੇ ਵੱਡਿਆਂ ਵੱਡਿਆਂ ਅਹੁਦਿਆਂ ਤੇ ਪਹੁੰਚੇ ਆ। ਸਾਡੇ ਪਿੰਡ ਦੇ ਬੱਚੇ ਡਾਕਟਰ, ਇੰਜੀਨੀਅਰ ਤੇ ਹੋਰ ਚੰਗੀਆਂ ਉਹਨਾਂ ਨੇ ਨੌਕਰੀਆਂ ਵਧੀਆ ਹਾਸਲ ਕੀਤੀਆਂ ਨੇ। ਉਹ ਸਿਰਫ ਇਸ ਕਰਕੇ ਹੈ ਕਿ ਉੱਥੇ ਬਾਸਕਟਬਾਲ ਜਿਹੜੀ ਹੈ ਉਹ ਚੱਲ ਰਹੀ ਹੈ।
ਹਾਂਜੀ, ਪਹਿਲਾਂ ਤਾਂ ਧੰਨਵਾਦ ਸਾਡੀ ਸੁਲਤਾਨਪੁਰ ਪ੍ਰੈਸ ਕਲੱਬ ਦਾ, ਪ੍ਰੈਸ ਸਾਰੀ ਆਈ ਆ, ਕਿਉਂਕਿ ਇਹ ਸਾਰੇ ਸਾਡੇ ਭਰਾ ਬਹੁਤ ਵਧੀਆ ਸੇਵਾ ਕਰਦੇ ਨੇ। ਸੁਲਤਾਨਪੁਰ ਦੀ ਸਾਰੀ ਕਰੀਮ ਬੈਠੀ ਆ। ਧੰਨਵਾਦ ਸੱਜਣ ਚੀਮਾ ਸਾਹਿਬ ਦਾ, ਅਰਜਨਾ ਅਵਾਰਡੀ ਦਾ, ਜਿਨ੍ਹਾਂ ਨੇ ਬਾਸਕਟਬਾਲ ਦੀ 3 ਸਾਲਾਂ ਤੋਂ ਟੂਰਨਾਮੈਂਟ ਸ਼ੁਰੂ ਕਰਾਇਆ ਤੇ ਸਾਰੀ ਪੰਜਾਬ ਦੀ ਨਹੀਂ, ਇੰਡੀਆ ਦੀ ਨਹੀਂ, ਸਾਰੇ ਵਰਲਡ ਦੀ ਸਮਝੋ ਕਰੀਮ ਇੱਥੇ ਸੱਦਦੇ ਆ। ਪ੍ਰਮੋਟਰ ਵੀ ਸੱਦਦੇ ਆ, ਸਪੋਰਟਰ ਵੀ, ਪਲੇਅਰ ਤਾਂ ਸੱਦਦੇ ਸੱਦਦੇ ਆ। ਵਰਲਡ ਦਾ ਨੰਬਰ 1 ਟੂਰਨਾਮੈਂਟ ਹੁੰਦਾ, ਜਿਹੜਾ 29, 28 ਫਰਵਰੀ ਤੋਂ ਲੈ ਕੇ 4 ਮਾਰਚ ਤੱਕ ਹੋਣਾ ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ, ਇਸ ਟੂਰਨਾਮੈਂਟ ਦਾ ਸਹਿਯੋਗ ਕਰੋ ਵੱਧ ਤੋਂ ਵੱਧ। ਤੇ ਸਾਡੇ ਵੱਲੋਂ ਹਮੇਸ਼ਾ ਇਹਨਾਂ ਦਾ ਸਹਿਯੋਗ ਰਿਹਾ ਜਦੋਂ ਦਾ ਇਹ ਟੂਰਨਾਮੈਂਟ ਕਰਾਉਣ ਲੱਗੇ ਆ। ਸਾਨੂੰ ਮਾਣ ਆ ਇਹਨਾਂ ਪੰਜਾਂ ਭਰਾਵਾਂ ਤੇ, ਕਿਉਂਕਿ ਇਹਨਾਂ ਨੇ ਵਰਲਡ 'ਚ ਨਾਂ ਰੋਸ਼ਨ ਕੀਤਾ, ਅਰਜਨਾ ਅਵਾਰਡ ਨੇ, ਤੇ ਸਪੋਰਟਸ ਦੇ ਨਾਲ ਮੁੱਢ ਤੋਂ ਜੁੜੇ ਨੇ। ਜਿੱਦਾਂ ਇਹਨਾਂ ਦੱਸਿਆ ਵੀ ਜੇ ਅੱਜ ਡਰੱਗ ਤੋਂ ਬਚਾਉਣਾ, ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਨਾ, ਫੋਨਾਂ ਤੋਂ ਰਹਿਤ ਕਰਨਾ, ਤੇ ਇਹ ਆਪਾਂ ਨੂੰ ਸੋਚਣਾ ਪਊਗਾ, ਉਹਨਾਂ ਨੂੰ ਸਪੋਰਟਸ ਵੱਲ ਲਾਉਣਾ ਪਊਗਾ। ਨਾਲ ਹੀ ਮੈਂ ਤੁਹਾਨੂੰ ਸਾਰੇ ਪ੍ਰੈਸ ਕਲੱਬ ਨੂੰ ਆਪਣੇ ਵੱਲੋਂ ਖੁੱਲ੍ਹੇ ਸੱਦੇ ਦੇ ਕੇ ਜਾ ਰਿਹਾ। 19 ਤਰੀਕ ਦੇ ਮਾਤਾ ਦਲਜੀਤ ਕੌਰ ਕਬੱਡੀ ਕਲੱਬ ਨਾਰਥ ਕਬੱਡੀ ਫੈਡਰੇਸ਼ਨ ਦਾ ਹੋ ਰਿਹਾ ਮੈਰੀਪੁਰ, ਤੇ ਉਹਦੇ 'ਚ ਹੁੰਮ ਹੁਮਾ ਕੇ ਸਾਰੀ ਕਰੀਮ ਸੁਲਤਾਨਪੁਰ ਦੀ ਤੇ ਉਹਦੀ ਚੀਮਾ ਸਾਹਿਬ ਸਰਪ੍ਰਸਤੀ ਕਰ ਰਹੇ ਨੇ, ਤੇ ਸਾਰੇ ਪਹੁੰਚੋ, ਤੁਹਾਨੂੰ ਜੀ ਆਇਆਂ ਨੂੰ। ਫਿਰ ਮੇਰੇ ਵੱਲੋਂ ਅਪੀਲ ਆ ਕਿ ਜਿਹੜਾ ਬਾਸਕਟਬਾਲ ਦਾ ਟੂਰਨਾਮੈਂਟ ਹੋ ਰਿਹਾ, ਉਸ 'ਚ ਹੁੰਮ ਹੁਮਾ ਕੇ ਪਹੁੰਚੋ, ਸਾਰੇ ਤਰ੍ਹਾਂ ਦਾ ਸਹਿਯੋਗ ਕਰੋ। ਧੰਨਵਾਦ ਤੁਹਾਡਾ ਪ੍ਰੈਸ ਕਲੱਬ ਦਾ ਫੇਰ ਤੇ ਸੱਜਣ ਚੀਮਾ ਸਾਹਿਬ ਦਾ ਤੇ ਸਾਰੀ ਕਰੀਮ ਦਾ। ਧੰਨਵਾਦ ਜੀ।